ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਬਹੁਤ ਹੀ ਮਾੜਾ ਬਿਆਨ ਇਹ ਜੀ ਪਵਿੱਤਰ ਸਥਾਨ ਵਾਸਤੇ ਉਹਨਾਂ ਨੇ ਬੋਲਿਆ। ਆ ਇੱਕ ਬਹੁਤ ਹੀ ਪਵਿੱਤਰ ਜਗ੍ਹਾ ਹੈ, ਜਿੱਥੇ ਹਜ਼ਾਰਾਂ ਲੱਖਾਂ ਲੋਕਾਂ ਦੀ ਆਸਥਾ ਜੁੜੀ ਹੈ, ਜਿੱਥੇ ਲਗਾਤਾਰ ਲੜੀਵਾਰ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ, ਪਾਠ ਹੁੰਦੇ ਹੈ, ਅਖੰਡ ਪਾਠ ਸਾਹਿਬ ਹੁੰਦੇ ਹੈ ਤੇ ਲੱਖਾਂ ਲੋਕ ਇੱਥੇ ਆ ਕੇ ਅਰਦਾਸਾਂ ਕਰਦੇ ਹੈ, ਆਪਣੀ ਮੰਨਤਾਂ ਮੰਨਦੇ ਹੈ। ਬੜੇ ਦੁੱਖ ਨਾਲ ਕਹਿਣਾ ਚਾਹਣਾ ਹੈ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ, ਇੰਨੇ ਥੱਲੇ ਗਿਰ ਗਏ ਤੁਸੀਂ। ਪਿਛਲੇ 10 ਸਾਲ ਤੋਂ ਸਿਆਸਤ ਹੋ ਰਹੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਦਾ ਨਾਂ ਦੇ ਕੇ। ਸਿਆਸਤ ਗੁਰੂ ਸਾਹਿਬ ਦੇ ਨਾਂ ਤੇ ਕਰਨੀ ਇੱਕ ਬਹੁਤ ਵੱਡੀ ਪਾਪ ਹੈ ਤੇ ਉਹ ਲਿਮਿਟ ਕ੍ਰਾਸ ਹੋ ਗਈ ਜਦੋਂ ਅੱਜ ਚੀਫ ਮਿਨਿਸਟਰ ਨੇ ਆਪਣੇ ਹੰਕਾਰ ਦਿਖਾਉਣ ਵਾਸਤੇ ਕਿ ਮੈਂ ਇੱਕ ਸੰਸਥਾ ਤੇ ਬਗੈਰ ਸੋਚੇ ਸਮਝੇ ਹਮਲਾ ਕੀਤਾ। ਦੇਖੋ, ਆਹ ਹੈ ਜੀ ਪਵਿੱਤਰ ਸਥਾਨ ਹੈ ਜਿੱਥੇ ਬਹੁਤ ਹਰ ਸਾਲ ਸੰਤ ਮਹਾਂਪੁਰਖ ਇੱਥੇ ਆ ਕੇ ਇਹ ਸਮਾਗਮਾਂ 'ਚ ਹਿੱਸਾ ਲੈਂਦੇ ਆ। ਮੈਂ ਵੀ ਕਈ ਵਾਰ ਆਇਆ ਇੱਥੇ। ਦੁਆਬੇ ਦੇ ਸਾਰੀ ਲੀਡਰਸ਼ਿਪ, ਪੰਜਾਬ ਦੀ ਸਾਰੀ ਲੀਡਰਸ਼ਿਪ, ਬਾਹਰੋਂ NRI ਲੋਕ ਆਉਂਦੇ ਆ। ਅਫਸੋਸ ਇਸ ਗੱਲ ਦਾ ਹੈ, ਮੈਨੂੰ ਜਿਹੜੀ ਕਮੇਟੀ ਹੈ, ਇਸ ਕਮੇਟੀ ਨੇ ਦੱਸਿਆ ਕਿ ਪੁਲਿਸ ਆਈ ਜਿਵੇਂ ਕਿਸੇ ਤੇ ਹਮਲਾ ਕਰਨਾ ਹੁੰਦਾ ਹੈ। ਕੋਈ ਗੁਰਸਿੱਖ ਨਹੀਂ ਉਹਦੇ ਪੁਲਿਸ ਵਿੱਚ ਸੀ, ਮੁਲਾਜ਼ਮਾਂ ਵਿੱਚ। ਇੱਕ ਇੱਕ ਮਹਾਰਾਜ ਦੇ ਸਰੂਪ ਤੇ ਉੱਤੇ ਉਹਨੇ ਫੋਟੋਆਂ ਲਿੱਤੀਆਂ, ਐ ਦੇਖ ਰਹੇ ਸੀ ਜਿਵੇਂ ਕੋਈ ਪਤਾ ਨਹੀਂ, ਲਫ਼ਜ਼ ਨਹੀਂ ਮੇਰੇ ਕੋਲੇ ਕਹਿਣਾ। ਇਹ ਤੋਂ ਵੱਧ ਬੇਅਦਬੀ ਕੀ ਹੈ? ਕੋਈ ਸਤਕਾਰ ਨਾਲ ਨਹੀਂ ਕੁਝ ਕਰ ਰਹੇ ਸੀ। ਉਹਦੇ ਬਾਅਦ ਹਰ ਸਰੂਪ ਨੂੰ ਇਹਨਾਂ ਨੇ ਦੇਖਿਆ। ਇਹ ਤੋਂ ਮਾੜਾ ਕੰਮ ਕੀ ਹੋ ਸਕਦਾ ਹੈ? ਤੇ ਇਹਨਾਂ ਨੇ ਐ ਹਮਲਾ ਕੀਤਾ ਜਿਵੇਂ ਕਿਸੇ ਐਜੇ ਘਰ ਤੇ ਕਰਨਾ ਹੁੰਦਾ ਹੈ। ਇਹ ਤੋਂ ਵੱਡਾ ਪਾਪ ਨਹੀਂ ਹੋ ਸਕਦਾ। ਨਾਲੇ ਵੱਡੀ ਗੱਲ ਹੋਰ, ਮੈਂ ਜਦੋਂ ਇੱਥੇ ਹੁਣੀ ਪਹੁੰਚਿਆ, ਮੈਨੂੰ ਮੈਨੇਜਮੈਂਟ ਕਮੇਟੀ ਵਾਲੇ ਦੱਸ ਰਹੇ ਸੀ, ਪੁਲਿਸ ਵਾਲਿਆਂ ਨੇ ਇਹਨਾਂ ਨੂੰ ਧਮਕੀ ਦਿੱਤੀ ਕਿ ਜੇ ਤੁਸੀਂ ਕੋਈ ਕੰਮ ਕੀਤਾ, ਤੁਹਾਡੇ ਪਰਿਵਾਰਾਂ ਨੂੰ ਦੇਖਾਂਗੇ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ? ਭਗਵੰਤ ਮਾਨ ਜੀ, ਜੇ ਤੁਸੀਂ ਅਕਾਲੀ ਦਲ ਨਾਲ ਲੜਾਈ ਲੜਨੀ ਹੈ, ਹਿੰਮਤ ਕਰੋ, ਸਿੱਧੇ ਲੜੋ, ਸਿੱਖ ਕੌਮ ਨਾਲ ਲੜਾਈ ਨਾ ਲੜੋ। ਤੁਸੀਂ ਆਹ ਮੁੱਖ ਮੰਤਰੀ ਐ ਜਿਹਾ ਮੁੱਖ ਮੰਤਰੀ ਹੈ ਜਿਹਨੂੰ ਸ਼ਰਮ ਆਉਂਦੀ ਕਹਿੰਦੇ ਕਿ ਸਾਡੇ ਸੂਬੇ ਦਾ ਮੁੱਖ ਮੰਤਰੀ ਹੈ। ਇਹਨੇ ਤਾਂ ਜਦੋਂ ਇਹਨੇ ਆਪਣੇ ਘਰੇ ਆਪਣਾ ਉਹਦਾ ਆਪਣਾ ਵਿਆਹ ਸੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਤਲਾਸ਼ੀ ਦਵਾਈ ਪੁਲਿਸ ਤੋਂ।
ਐਡੀ ਮਾੜੀ ਗੱਲ ਕੀਤੀ। ਜਿਹੜਾ ਮੁੱਖ ਮੰਤਰੀ ਸ਼ਰਾਬ ਪੀ ਕੇ ਗੁਰੂ ਘਰ ਜਾ ਸਕਦਾ ਹੈ, ਜਿਹੜਾ ਮੁੱਖ ਮੰਤਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰ ਸਕਦਾ ਹੈ, ਜਿਹੜਾ ਮੁੱਖ ਮੰਤਰੀ ਸਿੱਖ ਸਿਧਾਂਤਾਂ ਨੂੰ ਨਹੀਂ ਜਾਣਦਾ, ਸਿੱਖਾਂ ਦੀ ਮਰਿਆਦਾ ਨੂੰ ਨਹੀਂ ਜਾਣਦਾ, ਸਿੱਖ ਇਤਿਹਾਸ ਬਾਰੇ ਨਹੀਂ ਜਾਣਦਾ, ਉਹ ਮੁੱਖ ਮੰਤਰੀ ਸਿੱਖ ਭਾਵਨਾ ਤੇ ਗੱਲ ਕਰਨਾ ਚਾਹੁੰਦਾ ਹੈ। ਮੈਂ ਚੇਤਾਵਨੀ ਦੇਣਾ ਚਾਹੁੰਦਾ ਤੇ ਪੁਲਿਸ ਅਫਸਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਜੇ ਤੁਸੀਂ ਕਿਸੇ ਵੀ ਗੁਰੂ ਘਰ ਜਾਓਗੇ ਤੇ ਤੁਸੀਂ ਉੱਥੇ ਜਾ ਕੇ ਇਹੋ ਜਿਹੀ ਤਲਾਸ਼ੀ ਕਰੋਗੇ, ਸਿੱਖ ਕੌਮ ਬਰਦਾਸ਼ਤ ਨਹੀਂ ਕਰੂਗੀ। ਜੋ ਆ ਸਾਰਾ ਮਰਿਆਦਾ ਭੰਗ ਤੁਸੀਂ ਜਿਹੜੇ ਕਰ ਰਹੇ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਿੱਖ ਕੌਮ ਕਿਤੇ ਬਰਦਾਸ਼ਤ ਨਹੀਂ ਕਰ ਸਕਦੀ ਆਪਣੇ ਗੁਰੂ ਸਾਹਿਬਾਨ ਦਾ ਨਿਰਾਦਰ। ਮੈਂ ਸਿੱਖ ਜਿਹੜੇ ਪੁਲਿਸ ਅਫਸਰ ਹੈ, ਉਹਨਾਂ ਨੂੰ ਬੇਨਤੀ ਕਰਾਂ, ਰੱਬ ਤੋਂ ਡਰੋ, ਪਰਮਾਤਮਾ ਤੋਂ ਡਰੋ। ਆ ਜਿਹੜੀ ਤੁਹਾਨੂੰ ਵਰਦੀ ਮਿਲੀ ਆ, ਤੁਸੀਂ ਇੰਸਪੈਕਟਰ ਹੋ, ਐਸਐਸਪੀ ਹੋ ਜਾਂ ਐਸਪੀ ਹੋ, ਗੁਰੂ ਮਹਾਰਾਜ ਨੇ ਤੁਹਾਨੂੰ ਬਣਾਇਆ ਤੇ ਤੁਹਾਨੂੰ ਇੰਨਾ ਨਹੀਂ ਪਤਾ ਕਿ ਤੁਸੀਂ ਕਿਸ ਨਾਸਤਿਕ ਦੇ ਕਹਿਣ ਤੇ, ਐ ਜੇ ਦੋਖੀ ਦੇ ਕਹਿਣ ਤੇ ਤੁਸੀਂ ਇਸ ਪਵਿੱਤਰ ਸੰਸਥਾ 'ਚ ਆ ਕੇ ਇੱਕ ਆਪਣੇ ਪੋਲੀਟੀਕਲ ਸਿਆਸਤ ਝੂਠਾ ਬਿਆਨ ਦੇ ਕੇ ਇੱਕ ਸੰਸਥਾ ਦੇ ਉੱਤੇ ਐਡਾ ਵੱਡਾ ਝੂਠਾ ਇਲਜ਼ਾਮ ਲਾਉਣਾ, ਇਹ ਤੋਂ ਮਾੜੀ ਗੱਲ ਕੋਈ ਇਨਸਾਨ ਹੀ ਨਹੀਂ ਕਰ ਸਕਦਾ। ਤੇ ਮੇਰੇ ਕੋਲ ਕੋਈ ਲਫ਼ਜ਼ ਨਹੀਂ ਹੈ ਕਿ ਕਿਸ ਲਫ਼ਜ਼ਾਂ ਨਾਲ ਇਸ ਮੁੱਖ ਮੰਤਰੀ ਤੇ ਇਹਨਾਂ ਦੀ ਜਿਹੜੀ ਜੁੰਡਲੀ ਹੈ, ਜਿਹੜੀ ਪੰਜਾਬ ਵਿੱਚ ਰਾਜ ਕਰ ਰਹੀ ਹੈ, ਉਹਨਾਂ ਦੇ ਖਿਲਾਫ ਮੈਂ ਕੁਝ, ਮੇਰੇ ਕੋਲ ਸ਼ਬਦ ਨਹੀਂ ਹੈ ਕੀ ਕਹਾਂ। ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਤਾ ਤੇ ਹੁਣ ਭਰਾਵਾਂ ਭਰਾਵਾਂ ਦੀ ਜੰਗ ਕਰਾਉਣਾ ਚਾਹੁੰਦੇ ਐ, ਹੁਣ ਧਰਮ ਤੇ ਹਮਲਾ ਕਰਨ ਲੱਗੇ ਐ, ਲੋਕਾਂ ਨੂੰ ਪਾੜਨਾ ਚਾਹੁੰਦੇ ਐ, ਲੋਕਾਂ ਵਿੱਚ ਲੜਾਈ ਕਰਨਾ ਚਾਹੁੰਦੇ ਐ। ਇਸ ਪਵਿੱਤਰ ਸਥਾਨ ਦੀ ਮੈਂ ਕਹਿੰਦਾ, ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰੀ ਦੇਖ ਲਓ, ਸਿੱਖ ਸੰਗਤ ਨੇ ਨਾਲ ਇਸ ਸਥਾਨ ਨਾਲ ਖੜ ਗਈ ਹੈ। ਮੈਂ ਵੀ ਕਈ ਵਾਰ ਇੱਥੇ ਆਉਣਾ ਹੈ, ਇੱਥੇ ਦੇਖਦਾ ਬੜੇ ਸਤਿਕਾਰ ਨਾਲ ਇੱਥੇ ਗੁਰੂ ਮਹਾਰਾਜ ਦੇ ਪ੍ਰਕਾਸ਼ ਹੁੰਦੇ ਹੈ, ਪਾਠ ਹੁੰਦੇ ਹੈ, ਭੋਗ ਪੈਂਦੇ ਹੈ ਤੇ ਲਗਾਤਾਰ ਲੜੀਵਾਰ ਬਹੁਤ ਵਧੀਆ ਮਰਿਆਦਾ ਤਹਿਤ ਸਾਰੀ ਇੱਥੇ ਚੀਜ਼ਾਂ ਹੁੰਦੀਆਂ। ਤੇ ਤੁਸੀਂ ਬਗੈਰ ਸੋਚੇ ਸਮਝੇ ਬਿਆਨ ਦੇ ਦਿੱਤਾ। ਮੈਨੂੰ ਜਿਹੜੇ ਨਾਲ ਮੈਂਬਰ ਸੀ ਇਸ ਕਮੇਟੀ ਦੇ, ਉਹ ਦੱਸ ਰਹੇ ਸੀ ਕਿ ਜਦੋਂ ਉਹਨਾਂ ਨੇ ਐਸਆਈਟੀ ਭੇਜੀ, ਅੰਦਰ ਜੋ ਚੈਕਿੰਗ ਕਰਨੀ ਸੀ, ਇੱਕ ਬੀਬੀ ਸੀ ਅਫਸਰ, ਨਾਲ ਦੇ ਨਾਲ ਮੁੱਖ ਮੰਤਰੀ ਨੂੰ ਟੈਲੀਫੋਨ ਤੇ ਦੱਸ ਰਹੀ ਸੀ, ਜਿੱਥੇ ਮੁੱਖ ਮੰਤਰੀ ਸਟੇਜ ਤੇ ਸੀ ਮੁਕਤਸਰ ਸਾਹਿਬ ਮਾਘੀ ਤੇ, ਉਹਨੂੰ ਦੱਸ ਰਹੀ ਸੀ ਕਿ ਅਸੀਂ ਆ ਚੈੱਕ ਕਰ ਲਿਆ ਜੀ, ਤੁਸੀਂ ਦੇ ਦਿਓ ਬਿਆਨ। ਤੇ ਮੁੱਖ ਮੰਤਰੀ ਨੇ ਨਾਲ ਦੇ ਨਾਲ ਸਿੱਖ ਕੌਮ ਤੇ ਹਮਲਾ ਕਰਤਾ, ਸਮੁੱਚੇ ਪੰਜਾਬੀ ਮਾਨਤਾ ਤੇ ਹਮਲਾ ਕੀਤਾ ਹੈ। ਗੁਰੂ ਸਾਹਿਬ ਨੇ ਆਪਾਂ ਨੂੰ ਸਿਖਾਇਆ ਸਾਰੇ ਧਰਮਾਂ ਦਾ ਸਤਿਕਾਰ ਕਰਨਾ। ਆ ਮੁੱਖ ਮੰਤਰੀ ਦਾ ਕੰਮ ਵੀ ਹੁੰਦਾ ਹੈ ਸਾਰਿਆਂ ਦਾ ਸਤਿਕਾਰ ਕਰਨਾ, ਪਰ ਆ ਮੁੱਖ ਮੰਤਰੀ ਕਹਿਣ ਦੇ ਲਾਇਕ ਨਹੀਂ। ਬੜਾ ਦੁੱਖ ਹੈ ਕਿ ਸਾਡੇ ਪੰਜਾਬ ਨੂੰ ਆ 4 ਸਾਲ ਇਹ ਜਿਹੇ ਲੋਕਾਂ ਨੇ ਬਰਬਾਦ ਕਰਤਾ। ਕੋਈ ਸ਼ਬਦ ਨਹੀਂ ਇੰਨਾ ਮੇਰੇ ਕੋਲੇ ਕਿ ਇਹਨਾਂ ਬਾਰੇ ਮੈਂ ਕੀ ਬੋਲਾਂ।
ਆਮ ਆਦਮੀ ਪਾਰਟੀ ਹੈ, ਇਹਨਾਂ ਨੇ ਦੇਸ਼ ਦੇ ਵਿੱਚ ਜਦੋਂ ਰਾਜ ਸੱਤਾ ਪ੍ਰਾਪਤ ਕਰਨੀ ਸੀ ਤੇ ਬੜੇ ਵੱਡੇ ਸਲੋਗਨ ਜਿਹੜੇ ਆ ਟਰਾਂਸਪੇਰੈਂਸੀ ਦੇ, ਅਕਾਊਂਟੇਬਿਲਟੀ ਦੇ, ਫਰੀਡਮ ਆਫ ਪ੍ਰੈਸ ਦੇ, ਔਰ ਉਸ ਵੇਲੇ ਇਹਨਾਂ ਦਾ ਇੱਕੋ ਹੀ ਦਾਅ ਪੇਚ ਸੀ ਕਿ ਕੱਲੇ ਕੱਲੇ ਬੰਦੇ ਨੂੰ ਕਹਿੰਦੇ ਸੀ ਕਿ ਤੁਸੀਂ ਰਿਪੋਰਟਰ ਬਣ ਕੇ ਸਮਾਜ ਦੇ ਵਿੱਚ ਵਿਚਰੋ। ਇੱਥੋਂ ਤੱਕ ਲੋਕਾਂ ਨੂੰ ਮੋਟੀਵੇਟ ਕਰਦੇ ਸੀ ਕਿ ਜੇ ਕਿਸੇ ਦਫ਼ਤਰ ਵੀ ਜਾਂਦੇ ਹੋ ਤੇ ਆਪਣਾ ਮੋਬਾਈਲ ਖੋਲ੍ਹ ਕੇ ਅਫਸਰ ਦੇ ਨਾਲ ਗੱਲ ਕਰੋ, ਅਥਾਰਟੀ ਦੇ ਨਾਲ ਗੱਲ ਕਰੋ ਤੇ ਉਹਨੂੰ ਆ ਕੇ ਸੋਸ਼ਲ ਮੀਡੀਆ ਦੇ ਵਿੱਚ ਪਾ ਕੇ ਲੋਕਾਂ ਨੂੰ ਦੱਸੋ, ਤੁਸੀਂ ਕਿਸੇ ਗੱਲੋਂ ਡਰੋ ਨਾ, ਤੁਹਾਡਾ ਰਾਈਟ ਬਣਦਾ ਕਿ ਤੁਸੀਂ ਕਿਸੇ ਨਾਲ, ਅਫਸਰ ਨਾਲ ਜਾ ਕੇ ਕੀ ਗੱਲ ਕਰਨੀ ਹੈ। ਇੱਥੋਂ ਤੱਕ ਲੋਕਾਂ ਨੂੰ ਐਨਕਰੇਜ ਕਰਦੇ ਸੀ ਕਿ ਜੇ ਸਾਡੀ ਸਰਕਾਰ ਆਊਗੀ ਤੇ ਅਸੀਂ ਇਹ ਸਾਰਾ ਕੁਝ ਖੁੱਲ੍ਹਾ ਲੋਕਾਂ ਦੇ ਸਾਹਮਣੇ ਹੋਇਆ ਕਰੂਗਾ। ਪਰ ਅੱਜ ਹਾਲ ਇਹ ਹੈ ਕਿ ਜੇ ਕੋਈ ਪੋਲੀਟੀਕਲ ਪਾਰਟੀ ਇਹਨਾਂ ਦੇ ਖਿਲਾਫ ਸਟੇਟਮੈਂਟ ਦੇ ਦੇਵੇ, ਕੋਈ ਲੀਡਰ ਇਹਨਾਂ ਦੇ ਖਿਲਾਫ ਤੱਥਾਂ ਦੇ ਆਧਾਰ ਦੇ ਉੱਤੇ ਕੋਈ ਸਕੈਂਡਲ ਇਹਨਾਂ ਦਾ ਕੱਢ ਦੇਵੇ, ਤੇ ਸਵੇਰ ਚੜ੍ਹਨ ਤੋਂ ਪਹਿਲਾਂ ਉਸ ਲੀਡਰ ਦੇ ਘਰ ਜਿਹੜੀ ਆ ਉਹ ਪੁਲਿਸ ਪਹੁੰਚ ਜਾਂਦੀ ਹੈ ਤੇ ਉਹਨੂੰ ਕਿਸੇ ਨਾ ਕਿਸੇ ਝੂਠੇ ਕੇਸ ਦੇ ਵਿੱਚ ਫਸਾ ਕੇ ਜੇਲ੍ਹ ਭੇਜਿਆ ਜਾਂਦਾ ਹੈ। ਸਰਦਾਰ ਬਿਕਰਮ ਸਿੰਘ ਮਜੀਠਾ ਦੀ ਇਹ ਤੁਹਾਡੇ ਸਾਹਮਣੇ ਉਦਾਹਰਣ। ਫੇਰ ਇਹਨਾਂ ਨੂੰ ਸਵਾਦ ਪੈ ਗਿਆ ਤੇ ਦਿੱਲੀ ਦੇ ਵਿੱਚ ਵੀ ਜੇ ਕੋਈ ਟਵੀਟ ਕਰਦਾ ਸੀ ਤੇ ਉਹਦਾ ਵੀ ਕੇਸ ਇੱਥੇ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਇੱਥੇ ਪੁਲਿਸ ਸਟੇਸ਼ਨ ਖੁੱਲ੍ਹ ਗਿਆ ਸੀ, ਜਿਹਦੀ ਜੂਰਿਸਡਿਕਸ਼ਨ ਆਲ ਓਵਰ ਇੰਡੀਆ ਬਣ ਗਈ ਸੀ ਕਿ ਕਿਤੇ ਸੋਸ਼ਲ ਮੀਡੀਆ ਦੇ ਵਿੱਚ, ਦੁਨੀਆ ਦੇ ਵਿੱਚ ਕਿਤੇ ਕੋਈ ਟਵੀਟ ਕਰੇ ਤੇ ਉਹਦੀ FIR ਇੱਥੇ ਲੌਜ ਹੋ ਜਾਂਦੀ ਸੀ। ਹੁਣ ਹਾਲ ਇਹ ਹੈ ਕਿ ਚਾਹੇ ਕੋਈ ਸੋਸ਼ਲ ਐਕਟਿਵਿਸਟ ਹੈ, ਚਾਹੇ ਕੋਈ ਇਨਫਲੂਐਂਸਰ ਹੈ, ਚਾਹੇ ਕੋਈ ਯੂਟਿਊਬਰ ਹੈ, ਚਾਹੇ ਕੋਈ RTI activist ਹੈ, ਜਿਹੜਾ ਵੀ ਕੋਈ ਸਰਕਾਰ ਦਾ ਸਕੈਂਡਲ, ਸਰਕਾਰ ਦੀ ਨਲਾਇਕੀ, ਸਰਕਾਰ ਦੀ ਮਿਸਗਵਰਨੈਂਸ, ਲੋਕਾਂ ਨਾਲ ਧੱਕਾ, ਡੈਮੋਕ੍ਰੇਸੀ ਦਾ ਮਰਡਰ, ਜਿਹੜਾ ਵੀ ਕੋਈ ਇਸ ਚੀਜ਼ ਨੂੰ ਰਿਕਾਰਡ ਦੇ ਉੱਤੇ ਲਿਆ ਕੇ ਜਨਤਾ ਤੱਕ ਪਹੁੰਚਾਉਣਾ ਚਾਹੁੰਦਾ, ਉਹਦਾ ਉਸੇ ਵੇਲੇ ਗਲਾ ਦਬਾਇਆ ਜਾਂਦਾ।
ਅੱਜ ਅਣ ਐਲਾਨੀ ਐਮਰਜੈਂਸੀ ਜਿਹੜੀ ਹੈ, ਉਹ ਮੀਡੀਆ ਦੇ ਸਬੰਧ ਦੇ ਵਿੱਚ ਅੱਜ ਸਾਰੇ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ ਕਿ ਜਿਹੜਾ ਚੈਨਲ ਸਰਕਾਰ ਦਾ ਪੱਖ ਨਹੀਂ ਚਲਾਏਗਾ, ਉਹਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਨਤੀਜੇ ਜਿਹੜੇ ਆ ਉਹ ਸ਼ਾਮ ਤੱਕ ਭੁਗਤਣੇ ਪੈਂਦੇ। ਫਿਰ ਅਖਬਾਰਾਂ ਦੇ ਦੁਆਲੇ ਹੋ ਗਏ, ਵੱਡੀਆਂ ਵੱਡੀਆਂ ਅਖਬਾਰਾਂ, ਅਜੀਤ ਪ੍ਰਕਾਸ਼ਨ ਸਮੂਹ ਦੇ ਮੁੱਖ ਸੰਪਾਦਕ ਤੇ ਜਿਹੜੇ ਪਰਚੇ ਦਰਜ ਕੀਤੇ, ਕੋਈ ਸੋਚ ਸਕਦਾ ਸੀ? ਔਰ ਹੁਣ ਜਿਹੜੀ ਦੂਸਰੀ ਵੱਡਾ ਮੀਡੀਆ ਹਾਊਸ ਆ ਪੰਜਾਬ ਦਾ, ਕਿ ਪੰਜਾਬ ਕੇਸਰੀ ਜਗਬਾਣੀ ਵਾਲੇ, ਉਹਨਾਂ ਨੇ ਅਰਵਿੰਦ ਕੇਜਰੀਵਾਲ ਦੇ ਖਿਲਾਫ ਕੋਈ ਖਬਰ ਲਾ ਦਿੱਤੀ ਤੇ ਉਹਨਾਂ ਦੇ ਜਿਹੜੇ ਆ ਛਾਪੇ ਵੱਜਣੇ ਸ਼ੁਰੂ ਹੋ ਗਏ। ਅਸੀਂ ਗਵਰਨਰ ਸਾਹਿਬ ਨੂੰ ਡਿਟੇਲ ਸਾਰੀ ਦਿੱਤੀ ਹੈ, ਜਿਹੜੀ ਉਹਨਾਂ ਨੇ ਸਾਰੀ ਮੀਡੀਆ ਦੇ ਵਿੱਚ ਵੀ, CM ਨੂੰ ਵੀ ਲਿਖ ਕੇ ਭੇਜੀ ਹੈ, ਗਵਰਨਰ ਸਾਹਿਬ ਨੂੰ ਵੀ ਉਹਨਾਂ ਨੇ ਆਪ ਲਿਖ ਕੇ ਭੇਜੀ। ਤੇ ਬਹਾਨੇ ਹੁਣ ਕੀ ਬਣਾਉਂਦੇ ਆ, ਤੱਥ ਕੀ ਦਿੰਦੇ ਆ ਕਿ ਉਹਨਾਂ ਦੇ ਇੱਕ ਕਾਰੋਬਾਰ ਹੋਟਲ ਦੇ ਵਿੱਚ ਕੋਈ ਸ਼ਰਾਬ ਦਾ ਰੌਲਾ ਸੀ, ਤੇ ਅਸੀਂ ਕਿਹਾ ਕਿ ਜੇ ਇੱਕ ਸ਼ਰਾਬ ਦਾ ਰੌਲਾ ਸੀ, ਐਕਸਾਈਜ਼ ਵਾਲੇ ਚੈੱਕ ਕਰ ਲੈਂਦੇ। ਉੱਥੇ ਬਿਜਲੀ ਵਾਲਿਆਂ ਦਾ ਛਾਪਾ ਵੀ ਪਿਆ, ਉੱਥੇ ਪੋਲੂਸ਼ਨ ਵਾਲਿਆਂ ਦਾ ਛਾਪਾ ਵੀ ਪਿਆ, ਉੱਥੇ ਫਾਇਰ ਸੇਫਟੀ ਵਾਲੇ ਵੀ ਪਹੁੰਚ ਗਏ, ਉੱਥੇ ਬਾਕੀ ਵੀ ਜਿੰਨੇ ਤੁਹਾਡੇ ਮਹਿਕਮੇ ਆ ਸਾਰੇ ਵਾਰੀ-ਵਾਰੀ ਪਹੁੰਚ ਗਏ। 2 ਦਿਨਾਂ ਦੇ ਵਿੱਚ ਇੱਕੋ ਹੀ ਕਾਰੋਬਾਰ ਹੈ ਜਿਹਨੇ ਸਾਰੇ ਕੰਮ ਕਰ ਲਏ। ਕਾਰਨ ਕੀ ਹੈ ਕਿ ਇੱਕ ਉੱਤੋਂ ਹੁਕਮ ਦਿੱਲੀ ਤੋਂ ਆ ਜਾਂਦਾ ਕੇਜਰੀਵਾਲ ਦਾ ਕਿ ਸਬਕ ਸਿਖਾਉਣਾ, ਤੇ ਨਾਲ ਦੀ ਨਾਲ ਸਬਕ ਸਿਖਾਉਣ ਵਾਲੀਆਂ ਟੀਮਾਂ ਕਾਇਮ ਬੈਠੀਆਂ, ਉਹ ਸਵੇਰੇ ਜਾ ਕੇ ਅਗਲੇ ਦੀ ਜਿਹੜੀ ਆ ਉਹਦੀ ਇੱਜ਼ਤ ਦੇ ਨਾਲ ਵੀ ਖਿਲਵਾੜ ਕਰਦੇ ਆ, ਉਹਦੇ ਉੱਤੇ ਪਾਬੰਦੀਆਂ ਲਾ ਕੇ ਅਖਬਾਰਾਂ ਦੀ ਪ੍ਰੈਸ ਤੱਕ ਦੇ ਜਿਹੜੀ ਬਿਜਲੀ ਆ ਜੇ ਉਹ ਕੱਟਣ ਦਾ ਕੰਮ ਸ਼ੁਰੂ ਹੋ ਗਿਆ ਤੇ ਦੱਸੋ ਐਮਰਜੈਂਸੀ ਦਾ ਤੇ ਅੱਜ ਦੇ ਹਾਲਾਤਾਂ ਦਾ ਫਰਕ ਕੀ ਰਹਿ ਗਿਆ? ਇਸ ਕਰਕੇ ਅਸੀਂ ਜਿਹੜੀ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਹੈ, ਬੜੇ ਧਿਆਨ ਦੇ ਨਾਲ ਉਹਨਾਂ ਨੇ ਸਾਡੀ ਗੱਲ ਸੁਣੀ ਹੈ ਕਿ ਇਹ ਜੇ ਮੀਡੀਆ ਇਸ ਤਰੀਕੇ ਕੁਚਲ ਦਿੱਤਾ ਗਿਆ ਤੇ ਡੈਮੋਕ੍ਰੇਸੀ ਕਿੱਥੇ ਬਚੇਗੀ? ਅੱਗੇ ਜੋ ਕੁਛ ਪੰਚਾਇਤਾਂ 'ਚ, ਜ਼ਿਲ੍ਹਾ ਪ੍ਰੀਸ਼ਦ 'ਚ, ਬਲਾਕ ਸਮਤੀਆਂ 'ਚ ਹੋਇਆ, ਕਾਰਪੋਰੇਸ਼ਨਾਂ 'ਚ ਹੋਇਆ, ਸਾਰਿਆਂ ਦੇ ਸਾਹਮਣੇ। ਤੇ ਜੇ ਹੁਣ ਜਿਹੜੇ ਤਰੀਕੇ ਅੱਗੋਂ ਮੀਡੀਆ ਦਾ ਜਿਹੜਾ ਗਲਾ ਦਬਾਇਆ ਜਾ ਰਿਹਾ, ਜੇ ਤੁਸੀਂ ਐਜ ਕਨਸਟੀਟਿਊਸ਼ਨ ਦੇ ਕਸਟੋਡੀਅਨ ਹੋਣ ਦੇ ਨਾਤੇ, ਕਨਸਟੀਟਿਊਸ਼ਨਲ ਹੈੱਡ ਹੋਣ ਦੇ ਨਾਤੇ ਜੇ ਤੁਸੀਂ ਇਹਨੂੰ ਨਾ ਰੋਕਿਆ ਤਾਂ ਇਹ ਸੂਬੇ ਵਾਸਤੇ ਬਹੁਤ ਘਾਤਕ ਹੋਏਗਾ। ਇਸ ਕਰਕੇ ਅਸੀਂ ਆਸ ਕਰਦੇ ਹਾਂ ਕਿ ਸਾਰਾ ਕੇਸ, ਸਾਰੇ ਸਬੂਤ, ਸਾਰਾ ਕੁਝ ਅਸੀਂ ਮਜੀਠੀਆ ਸਾਹਿਬ ਵਾਲੇ ਕੇਸ ਤੇ ਵੀ ਡਿਟੇਲ ਦੇ ਵਿੱਚ ਉਹਨਾਂ ਨੂੰ ਦਿੱਤੇ ਆ ਔਰ ਬੇਨਤੀ ਉਹਨਾਂ ਨੂੰ ਇਹੀ ਕੀਤੀ ਆ ਕਿ ਹਾਈ ਕੋਰਟ ਨੇ ਬੜਾ ਸਖਤ ਆਰਡਰ ਕੀਤਾ, ਪਰ ਸਰਕਾਰ ਕਨਸਟੀਟਿਊਸ਼ਨ ਮੁਤਾਬਕ ਚੱਲੇ ਤਾਂ ਭਈ ਤੁਹਾਡੀ ਹੁਣ ਜ਼ਿੰਮੇਵਾਰੀ ਗਵਰਨਰ ਸਾਹਿਬ ਦੀ ਬਣਦੀ ਹੈ ਕਿ ਕਨਸਟੀਟਿਊਸ਼ਨ ਕੰਮ ਕਰੇ, ਉਹਦੇ ਵਾਸਤੇ ਕਿਰਪਾ ਕਰਕੇ ਤੁਸੀਂ ਸਾਡੀ ਮਦਦ ਕਰੋ। ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਗਵਰਨਰ ਸਾਹਿਬ ਸਾਡੀ ਬੇਨਤੀ ਜਿਹੜੀ ਹੈ ਉਹਦੇ ਮੁਤਾਬਕ ਸਰਕਾਰ ਦੇ ਖਿਲਾਫ ਜੋ ਬਣਦਾ ਐਕਸ਼ਨ ਹੈ, ਜੋ ਹਦਾਇਤਾਂ ਉਹ ਜ਼ਰੂਰ ਜਾਰੀ ਕਰਨ।
ਦੇਖੋ, ਰਵਨੀਤ ਬਿੱਟੂ ਨੇ ਜੋ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਬਿਆਨ ਦਿੱਤਾ, ਉਹਦੇ ਬਾਰੇ ਤਾਂ ਮੈਂ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਰਵਨੀਤ ਬਿੱਟੂ ਸਿਰਫ ਇੱਕ ਦਿਨ ਦੀਆਂ ਸੁਰਖੀਆਂ ਬਟੋਰਨ ਦੇ ਲਈ ਕੋਈ ਵੀ ਬੇਤੁਕਾ ਬਿਆਨ ਦੇ ਦਿੰਦਾ। ਜਦੋਂ ਕਾਂਗਰਸ ਦੇ ਵਿੱਚ ਸੀ, ਉਦੋਂ ਬੀਜੇਪੀ ਨੂੰ ਗਾਲਾਂ ਕੱਢਦੇ ਸੀ ਕਿ ਬੀਜੇਪੀ ਦੇ ਲੀਡਰ ਮੈਨੂੰ ਮਿਲ ਜਾਣ ਸਹੀ, ਮੈਂ ਇਹਨਾਂ ਦੇ ਛਿੱਤਰ ਲਾਉਂਗਾ। ਅੱਜ ਬੀਜੇਪੀ ਦੇ ਵਿੱਚ ਮੰਤਰੀ ਬਣੇ ਬੈਠੇ ਨੇ ਤਾਂ ਦੂਜੀਆਂ ਪੋਲੀਟੀਕਲ ਪਾਰਟੀਆਂ ਬਾਰੇ ਐਸੇ ਜਿਹੜੇ ਬੇਕਾਰ ਦੇ ਬੇਤੁਕੇ ਬਿਆਨ ਰਵਨੀਤ ਬਿੱਟੂ ਦਿੰਦੇ ਨੇ। ਪਰ ਹਾਂ, ਮੈਂ ਬੀਜੇਪੀ ਨੂੰ ਇਹ ਗੱਲ ਜ਼ਰੂਰ ਪੁੱਛਣੀ ਚਾਹੁੰਦਾ ਕਿ ਰਵਨੀਤ ਬਿੱਟੂ ਦੇ ਬਿਆਨ ਨਾਲ ਕੀ ਬੀਜੇਪੀ ਸਹਿਮਤ ਹੈ, ਕਿਉਂਕਿ ਉਹ ਸਾਰੀਆਂ ਸਰਕਾਰਾਂ ਦੇ ਵਿੱਚ ਬੀਜੇਪੀ ਭਾਈਵਾਲ ਰਹੀ। ਔਰ ਦੂਸਰੇ ਪਾਸੇ ਜਿਹੜੀ ਆਮ ਆਦਮੀ ਪਾਰਟੀ ਇਸ ਵਿਸ਼ੇ ਦੇ ਵਿੱਚ ਕੁੱਦੀ ਹੈ, ਆਮ ਆਦਮੀ ਪਾਰਟੀ ਕੀ ਪੰਜਾਬ ਦੇ ਲੋਕਾਂ ਨੂੰ ਇਹ ਦੱਸ ਸਕਦੀ ਹੈ ਕਿ ਨਸ਼ੇ ਦੀ ਗੱਲ ਤਾਂ ਆਮ ਆਦਮੀ ਪਾਰਟੀ ਬਹੁਤ ਕਰਦੀ ਹੈ, ਇਲਜ਼ਾਮ ਵਿਰੋਧੀ ਪਾਰਟੀਆਂ ਤੇ ਬਹੁਤ ਲਾਉਂਦੀ ਹੈ, ਪਰ ਇਹ ਪਹਿਲੀ ਐਸੀ ਸਰਕਾਰ ਹੈ, ਦੇਸ਼ ਦੀ ਪਹਿਲੀ ਐਸੀ ਪਾਰਟੀ ਹੈ ਜਿਹਨੂੰ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਰਟੀਫਿਕੇਟ ਦਿੱਤਾ ਕਿ ਤੁਹਾਡੀ ਤਾਂ ਆਪਦੀ ਸਰਕਾਰ ਨਸ਼ਾ ਵਿਕਾ ਰਹੀ ਹੈ। ਡੀਜੀਪੀ ਸਾਹਿਬ ਤੋਂ ਕੋਰਟ 'ਚ ਬੁਲਾ ਕੇ ਮਾਫੀ ਮੰਗਾਈ ਗਈ ਹੈ। ਤੇ ਦੂਜਾ ਜਿਹੜਾ ਸਵਾਲ ਆਮ ਆਦਮੀ ਪਾਰਟੀ ਜਿਹਦਾ ਜਵਾਬ ਦੇਵੇ ਕਿ ਜੱਗੂ ਭਗਵਾਨਪੁਰੀਆ, ਜਿਹਦਾ ਕਿ ਮੋਹਾਲੀ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ, ਉੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਐਫੀਡੇਵਿਟ ਫਾਈਲ ਕੀਤਾ ਕਿ ਜੱਗੂ ਭਗਵਾਨਪੁਰੀਏ ਨੂੰ ਡਿਸਚਾਰਜ ਕੀਤਾ ਜਾਵੇ ਕਿਉਂਕਿ ਇਹਦੇ ਖਿਲਾਫ ਸਾਡੇ ਕੋਲ ਕੋਈ ਸਬੂਤ ਨਹੀਂ। ਮਤਲਬ ਜਿਹੜੀ ਪੁਲਿਸ ਨੇ ਸਬੂਤ ਇਕੱਠੇ ਕਰਨੇ ਸੀ, ਉਹ ਤਾਂ ਅਸੀਂ ਗੁਰੂ ਦੀ ਗੋਲਕਾਂ ਮਗਰ ਲਾਈ ਹੈ, ਉਹ ਤਾਂ ਸੱਚਖੰਡ 'ਚ ਜਾ ਕੇ ਗੁਰੂ ਸਾਹਿਬ ਦੇ ਸਥਾਨਾਂ ਦੀ ਤਲਾਸ਼ੀ ਲੈ ਰਹੀ ਹੈ, ਪਰ ਗੈਂਗਸਟਰਾਂ ਦੇ ਖਿਲਾਫ ਉਸ ਪੁਲਿਸ ਕੋਲੇ ਕੋਈ ਸਬੂਤ ਨਹੀਂ। ਕੀ ਕੋਈ ਸਮਝੌਤਾ ਆਮ ਆਦਮੀ ਪਾਰਟੀ ਨੇ ਗੈਂਗਸਟਰਾਂ ਨਾਲ ਕਰ ਲਿਆ? ਤਾਂ ਹੀ ਤਾਂ ਉਰੇ ਜੰਗਲ ਰਾਜ ਹੈ, ਤਾਂ ਹੀ ਤਾਂ ਉਰੇ ਭੀੜ ਭਾੜ ਵਾਲੇ ਏਰੀਏ 'ਚ ਕਿਸੇ ਦੇ ਵੀ ਸਿਰ 'ਚ ਗੋਲੀਆਂ ਮਾਰ ਕੇ ਭੁੰਨ ਦਿੱਤਾ ਜਾਂਦਾ ਹੈ ਤੇ ਪੁਲਿਸ ਖੜ ਕੇ ਤਮਾਸ਼ਾ ਦੇਖ ਰਹੀ ਹੈ। ਸੋ ਆਮ ਆਦਮੀ ਪਾਰਟੀ ਤੇ ਬੀਜੇਪੀ ਇਹ ਦੋਹੇ ਜਵਾਬਦੇਹ ਨੇ। ਬੇਤੁਕੀ ਬਿਆਨਬਾਜ਼ੀ ਕਰਕੇ ਪੰਜਾਬ ਦੇ ਜਿਹੜੇ ਅਸਲ ਮੁੱਦੇ ਨੇ ਉਹਨਾਂ ਤੋਂ ਧਿਆਨ ਭਟਕਾਉਣ ਦੀ ਕੋਸ਼ਿਸ਼ ਹੈ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਮੁੱਦਿਆਂ ਦੀ ਰਾਜਨੀਤੀ ਕਰਦਾ ਹੈ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਗੱਲ ਕਰਦਾ ਹੈ। ਇਹ ਜਿਹੜੇ ਲੋਕ ਪੰਜਾਬ ਦੀ ਗੱਲਾਂ ਤੋਂ ਭੱਜ ਕੇ ਇੱਧਰ ਉੱਧਰਲੀ ਗੱਲਾਂ ਕਰਕੇ ਸਮਾਂ ਟਪਾ ਰਹੇ ਨੇ, ਇਹਨਾਂ ਦੇ ਜਵਾਬ ਦੇ ਕੇ ਸ਼੍ਰੋਮਣੀ ਅਕਾਲੀ ਦਲ ਆਪਣਾ ਸਮਾਂ ਬਰਬਾਦ ਨਹੀਂ ਕਰਦਾ।